ਮੰਮੀ, ਤੁਹਾਡੇ ਕੋਲ ਤਾਂ ਹੁਣ ਖੁੱਲਾ ਟਾਈਮ ਆ, ਜਿੰਨਾ ਮਰਜ਼ੀ ਤੁਹਾਨੂੰ ਕੋਲ ਆਂਟੀ ਕੋਲੇ ਤੁਸੀਂ ਬੈਠ ਜਿਓ, ਜਿੰਨੇ ਮਰਜ਼ੀ ਚੁਗਲੀਆਂ ਵੱਢਿਓ।
ਮੰਮੀ, ਤੁਸੀਂ ਮੈਨੂੰ ਕਿਹਾ ਸੀ ਭਾਨੋ ਆਂਟੀ ਹੁਣਾਂ ਨੇ ਆਉਣਾ ਆ, ਤੁਸੀਂ ਮੈਨੂੰ ਐਵੇਂ ਬੰਨ ਕੇ ਬਿਠਾਇਆ ਹੋਇਆ। ਮੇਰੇ ਆਫਿਸ ਦੀ ਕਲੋਜ਼ਿੰਗ ਵੀ 5 ਵਜੇ ਦੀ ਹੋਈ ਹੋਈ ਆ। ਮੇਰੀ ਸੱਸ ਉਡੀਕਦੀ ਹੋਣੀ ਵੀ ਪਤਾ ਨਹੀਂ ਕਿੱਥੇ ਜਾ ਕੇ ਬਹਿ ਗਈ।
ਫੇਰ ਕੀ ਹੋ ਗਿਆ, ਆ ਜਾਣਗੀਆਂ, ਬਹਿ ਜਾਣ ਤੂੰ 10 ਮਿੰਟ ਮਾਂ ਕੋਲ। ਭਜੂ ਭਜੂ ਕਰਦੀ ਆ ਤੂੰ।
ਆਜੋ ਆਜੋ ਆਂਟੀ, ਆ ਮੰਮੀ ਨੂੰ ਤੇ ਗੁੱਡੀ ਨੂੰ ਉਡੀਕਦਿਆਂ ਨੂੰ ਤਾਂ ਤੁਹਾਨੂੰ ਇੰਨਾ ਟਾਈਮ ਹੋ ਗਿਆ।
ਉਹ ਉੱਥੇ ਜਾਮ ਲੱਗਿਆ ਹੋਇਆ ਸੀ ਤਾਂ ਇੰਨਾ ਟਾਈਮ ਹੋ ਗਿਆ, ਕੀ ਕਰੀਏ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ
ਹੋਰ ਭਾਨੋ, ਕੀ ਹਾਲ ਆ?
ਕਿਵੇਂ ਆ ਜੱਤੀ?
ਤੂੰ ਤਾਂ ਇੱਕੋ ਹੀ ਸ਼ਹਿਰ 'ਚ ਰਹਿ ਕੇ ਪਰਦੇਸਣ ਹੋਈ ਪਈ ਐ।
ਹਾਂ ਤਨ ਕਰੇ। ਹੋਰ ਠੀਕ ਹੈ ਤਨ ਕਰੇ ਤੂੰ?
ਚਲੋ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਹਾਂ, ਠੀਕ ਆ।
ਤੁਹਾਨੂੰ ਮਿਲਣ ਦੇ ਚੱਕਰ 'ਚ ਮੈਂ ਆਫਿਸ ਤੋਂ ਸਿੱਧਾ ਹੀ ਇੱਧਰ ਆ ਗਈ ਸੀਗੀ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਉਡੀਕਦਿਆਂ ਨੂੰ?
ਗੁੱਡੀ, ਤੈਨੂੰ ਪਤਾ ਹੀ ਹੈ ਕਰੀਮਪੁਰੇ ਕਿੰਨੀ ਭੀੜ ਹੁੰਦੀ ਆ। ਆ ਇਹਦਾ ਮਾੜਾ ਮੋਟਾ ਨਿੱਕ ਸੁੱਕ ਜਿਹਾ ਲੈਣਾ ਸੀ ਤਾਂ ਅਸੀਂ ਲੇਟ ਹੋ ਗਈਆਂ।
ਚਲੋ ਕੋਈ ਨਾ, ਗਏ ਬੰਦੇ ਨੂੰ ਟਾਈਮ ਲੱਗ ਹੀ ਜਾਂਦਾ। ਦੇਰ ਆਏ ਦਰੁਸਤ ਆਏ, ਇੱਕੋ ਗੱਲ ਹੈ।
ਭਾਨੋ, ਸਾਡੇ ਸਾਰਿਆਂ ਨਾਲੋਂ ਵਧੀਆ ਤਾਂ ਸਾਰਿਆਂ ਨਾਲੋਂ ਤੂੰ ਰਹੀ ਆ। ਤੈਨੂੰ ਤਾਂ ਨੂੰਹ ਹੀ ਬਹੁਤ ਵਧੀਆ ਮਿਲੀ ਆ। ਸਕੂਟਰੀ ਚੱਕਦੀ ਆ ਉੱਧਰ ਨੂੰ, ਕਦੇ ਇੱਧਰ ਨੂੰ, ਕਦੇ ਉਹ ਲਿਆਂਦਾ, ਕਦੇ ਇਹਨੇ ਲਿਆਂਦਾ, ਕਦੇ ਤੂੰ ਕੁਛ, ਸਾਰਾ ਦਿਨ ਫਿਰਦੀਆਂ, ਐਸ਼ ਕਰਦੀਆਂ ਤੁਸੀਂ।
ਐਸ਼ ਵੀ ਤਾਂ ਆ ਜੇ ਸੱਸ ਚੰਗੀ ਮਿਲੇ। ਅੱਜ ਤਾਂ ਪੂਰਾ ਸਹੇਲੀਆਂ ਵਾਂਗੂ ਰਹੀਦਾ ਵਾ। ਮੈਂ ਆਫਿਸ ਜੌਬ ਕਰਦੀ ਆ, ਮੰਮੀ ਨੇ ਘਰ ਦਾ ਸਾਰਾ ਕੰਮ ਸਾਂਭਿਆ ਹੋਇਆ ਵਾ, ਮੈਨੂੰ ਤਾਂ ਭੋਰਾ ਹੱਥ ਨਹੀਂ ਲਾਣ ਦਿੰਦੇ ਕੰਮ ਨੂੰ।
ਲੈ, ਮੈਂ ਘਰ ਦਾ ਕੰਮ ਕਿਵੇਂ ਕਰਨ ਦੇ ਦਾਂ ਇਹਨੂੰ? ਪਹਿਲਾਂ ਤਾਂ ਦਫ਼ਤਰੋਂ ਖੱਪ ਕੇ ਆਉਂਦੀ ਆ, ਫੇਰ ਮੈਂ ਇਹਨੂੰ ਘਰ ਦੇ ਕੰਮ 'ਚ ਤਾੜ ਦੇਵਾਂ, ਇਹਨੇ ਬਿੰਦ ਆਰਾਮ ਨਹੀਂ ਕਰਨਾ ਹੈਗਾ।
ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਆਂਟੀ। ਇਸ ਗੱਲੋਂ ਮੈਂ ਆਪਣੀ ਸੱਸ ਵੱਲੋਂ ਬਹੁਤ ਪਰੇਸ਼ਾਨ ਆ। ਮੇਰੇ ਨਾਲ ਜਮਾਂ ਹੀ ਕੋਆਪਰੇਟ ਨਹੀਂ ਕਰਦੀ ਉਹ।
ਤੂੰ ਚੁੱਪ ਕਰ ਨੀ, ਬਸ ਕਰ, ਬੈਠੀ ਰਹਿ। ਸਾਰਿਆਂ ਨਾਲੋਂ ਮਾੜੀ ਕਿਸਮਤ ਤਾਂ ਮੇਰੀ ਨਿਕਲੀ। ਮੈਂ ਤਾਂ ਨਾ ਪੜ੍ਹੀ ਲਿਖੀ ਦੇਖੀ ਸੀ, ਨਾ ਉਹ ਜੌਬ ਕਰਨ ਨੂੰ ਤਿਆਰ ਆ। ਦੋ ਰੋਟੀਆਂ ਥੱਪਦੀ ਆ, ਪੈ ਜਾਂਦੀ ਆ, ਬਸ ਭਾਂਡੇ ਮਾਂਜ ਲੈ, ਚਾਰ ਕੱਪੜੇ ਧੋ ਲੈ। ਜੌਬ ਤਾਂ ਕਦੇ ਨਾਂ ਹੀ ਨਹੀਂ ਲੈਂਦੀ ਵੀ ਮੈਂ ਕਰ ਲੈਣੀ ਆ। ਜੇ ਜੌਬ ਕਰੇ ਤਾਂ ਭੋਰਾ ਮੁੰਡੇ ਨੂੰ ਵੀ ਹੰਦਾ ਲੱਗੇ ਘਰੇ।
ਇਹ ਤੁਸੀਂ ਕਿਹੋ ਜਿਹੀਆਂ ਓਪਰੀਆਂ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਮੰਮੀ। ਜਦੋਂ ਤੁਸੀਂ ਦੇਖਣ ਗਏ ਸੀ, ਸਭ ਤੋਂ ਪਹਿਲੀ ਸ਼ਰਤ ਤਾਂ ਤੁਸੀਂ ਇਹੀ ਰੱਖੀ ਸੀ ਵੀ ਅਸੀਂ ਸਿਰਫ ਘਰ ਦਾ ਕੰਮ ਕਰਵਾਉਣਾ, ਨੌਕਰੀ ਨਹੀਂ ਕਰਾਉਣੀ, ਚਾਹੇ ਇਹ ਜਿੰਨੀ ਮਰਜ਼ੀ ਪੜ੍ਹੀ ਲਿਖੀ ਆ।
ਉਦੋਂ ਦੀ ਗੱਲ ਉਦੋਂ ਨਾ ਰਹਿ ਗਈ, ਹੁਣ ਤੇਰਾ ਆਪਦਾ ਨਹੀਂ ਦਿਮਾਗ ਕੰਮ ਕਰਦਾ ਵੀ ਮੈਂ ਕਹਾਂ ਵੀ ਮੈਂ ਜੌਬ ਕਰਨੀ ਆ ਜਾਂ ਕੁਛ ਕਰਨਾ?
ਮੰਮੀ, ਮੈਂ ਤਾਂ ਹੁਣ ਵੀ ਰੈਡੀ ਆ ਜੌਬ ਕਰਨ ਨੂੰ, ਪਰ ਆ ਤੁਹਾਡਾ ਮੁੰਡਾ ਮੈਨੂੰ ਜੌਬ ਕਰਨ ਦੇਵੇ ਤਾਂ ਹੀ ਆ, ਤੇ ਨਾਲੇ ਫਿਰ ਬਾਅਦ ਚੋਂ ਇਹ ਘਰ ਦੇ ਕੰਮ ਦਾ ਕੀ ਬਣੂ?
ਘਰ ਦਾ ਕੰਮ ਕਿਤੇ ਕਿੰਨਾ ਕੁ ਹੁੰਦਾ? ਤੂੰ ਤਾਂ ਐਡਾ ਵੱਡਾ ਪਹਾੜ ਹੀ ਬਣਾਇਆ ਪਿਆ ਇਸ ਕੰਮ ਨੂੰ। ਦੋ ਰੋਟੀਆਂ ਨੇ ਸਵੇਰੇ, ਸ਼ਾਮ, ਦੁਪਹਿਰ ਦੀਆਂ, ਚਾਰ ਭਾਂਡੇ ਨੇ ਆ, ਦੋ ਚਾਰ ਕੱਪੜੇ ਨੇ, ਐਡਾ ਕਿੱਡਾ ਕੁ ਪਰਿਵਾਰ ਆ, ਕਿੰਨਾ ਕੁ ਕੰਮ ਆ? ਮੈਂ ਆਪੇ ਬਥੇਰਾ ਕਰ ਲਿਆ ਕਰੂੰ।
ਜੇ ਤੁਸੀਂ ਘਰ ਦਾ ਕੰਮ ਸਾਂਭਣ ਲਈ ਤਿਆਰ ਹੋ ਤੇ ਫਿਰ ਮੈਂ ਵੀ ਜੌਬ ਕਰਨ ਲਈ ਤਿਆਰ ਆ।
ਆ ਹੋਈ ਆ ਨਾ ਅੰਡਰਸਟੈਂਡਿੰਗ ਵਾਲੀ ਗੱਲ। ਜੀਤੀ, ਤੂੰ ਇਹਦੇ ਵਾਸਤੇ ਵਧੀਆ ਜੀ ਨੌਕਰੀ ਲੱਭ, ਇਹ ਵੀ ਇੰਨੀ ਪੜ੍ਹੀ ਲਿਖੀ ਹੈ, ਤੈਨੂੰ ਪਤਾ ਹੀ ਹੈ।
ਸ਼ੁਕਰ ਆ ਆਂਟੀ, ਅੱਜ ਤੁਸੀਂ ਆ ਗਏ ਤਾਂ ਮੇਰੀ ਪੜ੍ਹਾਈ ਲਿਖਾਈ ਵੀ ਕਿਸੇ ਕੰਮ ਆਉਣ ਲੱਗੀ ਆ, ਨਹੀਂ ਤਾਂ ਮੈਂ ਪੜ੍ਹੀ ਲਿਖੀ ਅਨਪੜ੍ਹ ਬਣੀ ਪਈ ਸੀ ਆ, ਘਰ ਦੇ ਕੰਮਾਂ 'ਚ ਹੀ ਰੁਲ ਜਾਣਾ ਸੀ ਮੈਂ ਤਾਂ।
ਮੰਮੀ, ਭਾਬੀ ਨੂੰ ਨਾ ਜੌਬ ਤੇ ਭੇਜਣ ਤੋਂ ਪਹਿਲਾਂ ਇੱਕ ਵਾਰੀ ਛੱਡ ਕੇ 20 ਵਾਰੀ ਸੋਚ ਲੈ। ਆ ਜਿਵੇਂ ਤੂੰ ਕੰਮ ਉਂਗਲਾਂ ਤੇ ਗਿਣਾ ਤੇ ਨਾ ਵੀ ਚਾਰ ਕੁ ਕੰਮ ਨੇ, ਇਹ ਜਦੋਂ ਕਰਨ ਲੱਗੋ ਕੰਮ ਬਥੇਰੇ ਹੁੰਦੇ ਨੇ।
ਤੂੰ ਨਾ ਬੱਸ ਕਰ, ਬੈਠੀ ਰਹਿ ਆਰਾਮ ਨਾਲ, ਕੋਈ ਕੰਮ ਜ਼ਿਆਦੇ ਨਹੀਂ ਹੈ, ਮੈਂ ਆਪੇ ਕਰ ਲਿਆ ਕਰੂੰ। ਜਾਂ ਪੈਸੇ ਆਉਂਦੇ ਦਿਖਣਗੇ, ਮੈਂ ਤਾਂ ਭੱਜ ਭੱਜ ਕੰਮ ਕਰੂੰ।
ਕਹਿਣਾ ਸੌਖਾ ਆ, ਜਿਹਦੇ ਤੇ ਬੀਤਦੀ ਆ ਨਾ ਪਤਾ ਤਾਂ ਉਹਨੂੰ ਹੀ ਲੱਗਦਾ ਆ। ਆ ਮੈਨੂੰ ਵੀ ਪਤਾ ਆ ਵੀ ਕਿਵੇਂ ਪੈਸੇ ਆਉਂਦੇ ਨੇ ਕੋਲ। ਆ ਪੈਸਾ ਪੈਸਾ ਕਮਾਉਣ ਲਈ ਨਾ ਬਾਹਰ ਸਾਰਾ ਦਿਨ ਖਪਣਾ ਪੈਂਦਾ ਆ, ਫਿਰ ਘਰੇ ਆ ਕੇ ਅੱਧੀ ਰਾਤ ਹੀ ਸਾਰਾ ਕੰਮ ਨਿਬੇੜੋ, ਤੜਕੇ ਉੱਠ ਕੇ ਫਿਰ ਸਾਰਾ ਕਰਕੇ ਜਾਓ। ਬਹੁਤ ਔਖਾ ਹੈ ਏਦਾਂ ਸਫ਼ਰ ਕਰਨਾ।
ਜਦ ਮੈਂ ਕਹਿ ਹੀ ਦਿੱਤਾ ਵੀ ਘਰ ਦਾ ਕੰਮ ਮੈਂ ਆਪੇ ਕਰ ਲਿਆ ਕਰੂੰ, ਵੀ ਇਹ ਬਸ ਪੈਸੇ ਲਿਆਵੇ, ਕਮਾਵੇ, ਜਾਵੇ ਜੌਬ ਤੇ, ਐਸ਼ੇ ਵੀ ਕਰੂੰ, ਮੈਂ ਵੀ ਕਰੂੰ। ਆਪਦੇ ਵੱਲ ਨਾ ਦੇਖ, ਆ ਭਾਨੂ ਨੂੰ ਤੇ ਇਹਦੀ ਨੂੰਹ ਨੂੰ ਦੇਖ ਕਿਵੇਂ ਟੌਰਾਂ ਕੱਢ ਕੱਢ ਨਿਕਲਦੀਆਂ ਨੇ। ਮੇਰਾ ਵੀ ਤਾਂ ਜੀ ਕਰਦਾ, ਮੇਰਾ ਵੀ ਤਾਂ ਹੱਕ ਆ ਨਾ ਕੁਛ।
ਮੰਮੀ, ਆਹ ਗੱਲ ਠੀਕ ਆ, ਘੁੰਮਣ 'ਚ ਤਾਂ ਆਪਾਂ ਇਹਨਾਂ ਨੂੰ ਵੀ ਪਿੱਛੇ ਛੱਡ ਦੇਣਾ। ਬਸ ਇੱਕੋ ਗੱਲ ਆ, ਜਦੋਂ ਮੈਂ ਆਫਿਸ ਤੋਂ ਵਾਪਸ ਆਵਾਂ ਤਾਂ ਤੁਸੀਂ ਮੈਨੂੰ ਘਰ ਦੇ ਕੰਮ ਕਰਨ ਨੂੰ ਨਾ ਕਿਹੋ।
ਤੂੰ ਸਟਾਂਪ ਪੇਪਰ ਤੇ ਹੁਣ ਲਿਖਾ ਕੇ ਲੈਣਾ, ਤੈਨੂੰ ਕਹਿਤਾ ਤਾਂ ਕਹਿਤਾ। ਜਦ ਤੂੰ ਜੌਬ ਤੋਂ ਆਇਆ ਕਰੇਂਗੀ, ਤੈਨੂੰ ਚਾਹ ਪਾਣੀ ਤਿਆਰ ਮਿਲਿਆ ਕਰੂ ਆਉਂਦੀ ਨੂੰ।
ਗੱਲ ਹੀ ਐ ਬਣਦੀ ਆ, ਹੁਣ ਸਾਡੇ ਨੂੰਹ ਸੱਸ ਵੱਲ ਹੀ ਵੇਖ ਲਓ।
ਮੰਮੀ, ਇਹਨਾਂ ਦੀਆਂ ਗੱਲਾਂ ਨੂੰ ਇੱਕ ਪਾਸੇ ਰੱਖ ਕੇ ਨਾ ਆਪਣੇ ਦਿਮਾਗ ਤੋਂ ਵੀ ਕੰਮ ਲੈ ਲੈ। ਤੂੰ ਪਹਿਲਾਂ ਆਪਣੇ ਸਰੀਰ ਵੱਲ ਦੇਖ ਵੀ ਤੂੰ ਇੰਨਾ ਕੰਮ ਕਰ ਲੇਂਗੀ? ਤੀਏ ਦਿਨ ਤਾਂ ਤੂੰ ਹੁਣ ਮੂੰਹ ਟੱਡ ਕੇ ਪੈ ਜਾਂਦੀ ਆ, ਮੁੜ ਕੇ ਭਾਬੀ ਜੌਬ ਤੇ ਲੱਗ ਗਈ, ਉਹਨੂੰ ਵੀ ਔਖੀ ਕਰੇਂਗੀ, ਨਾ ਉਹ ਕੰਮ ਕਰਨ ਜੋਗੀ ਨਾ ਉਹ ਕੰਮ ਛੱਡਣ ਜੋਗੀ। ਪਹਿਲਾਂ ਵੀ ਜਦੋਂ ਭਾਬੀ ਜੌਬ ਕਰਨ ਲੱਗੀ ਸੀਗੀ, ਉਦੋਂ ਨੇ ਆਪਣੇ ਚਾਅ ਛੱਡ ਕੇ ਨਾ ਘਰ ਦੀ ਜ਼ਿੰਮੇਵਾਰੀ ਨੂੰ ਪਹਿਲ ਦਿੱਤੀ ਸੀਗੀ, ਤੇ ਮੁੜ ਕੇ ਹੁਣ ਜੇ ਇਹੀ ਕੰਮ ਦੂਜਿਆਂ ਵੱਲ ਦੇਖ ਕੇ ਸ਼ੁਰੂ ਕਰਾਤਾ ਤੇ ਤੇਰੀ ਮਾਤਾ ਉਹੀ ਬੁੜਬੁੜ ਸ਼ੁਰੂ ਹੋ ਜਾਣੀ ਆ ਸਵੇਰੇ ਸ਼ਾਮ ਦੀ। ਇੱਥੇ ਮੂੰਹ ਬਣ ਜਾ ਕਰਨਾ ਮਾਤਾ ਤੇਰਾ ਆਪਦਾ ਹੀ ਵੀ ਹਾਂ ਕੰਮ ਮੈਨੂੰ ਕਰਨਾ ਪੈਂਦਾ, ਆਹ ਨਹੀਂ ਕਰਦੀ, ਉਹ ਨਹੀਂ ਕਰਦੀ। ਮਾਤਾ, ਮੈਂ ਜਾਣਦੀ ਹਾਂ ਤੈਨੂੰ ਤੇ ਤੇਰੇ ਸੁਭਾਅ ਨੂੰ ਚੰਗੀ ਤਰ੍ਹਾਂ ਹੀ। ਤੂੰ ਇਸੇ ਮੂੰਹ ਨਾਲ ਹੀ ਮੁੜ ਕੇ ਕਹਿਣਾ ਆ ਵੀ ਹਾਂ ਸਵੇਰੇ ਹੀ ਆਪਦੀ ਸਕੂਟਰੀ ਤੇ ਪਰਸ ਚੱਕਦੀ ਆ, ਤੁਰ ਜਾਂਦੀ ਆ, ਵੀ ਘਰ ਦੇ ਕੰਮ 'ਚ ਮੈਨੂੰ ਤੜਿਆ ਹੋਇਆ ਆ। ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਉਹਨਾਂ ਨੂੰ ਪੁੱਛ ਕੇ ਦੇਖ ਜਿਹੜੀਆਂ ਜੌਬ ਵੀ ਕਰਦੀਆਂ ਨੇ ਤੇ ਨਾਲ ਨਾਲ ਉਹਨਾਂ ਨੂੰ ਘਰ ਦਾ ਕੰਮ ਵੀ ਕਰਨਾ ਪੈਂਦਾ ਆ। ਹੋਰ ਨਾ ਸਹੀ ਤਾਂ ਮੇਰੇ ਵੱਲ ਹੀ ਦੇਖ ਲੈ, ਦੁੱਖ ਦੇ ਸੁੱਖ ਦੇ ਵੀ ਚੈਨ ਨਹੀਂ ਹੁੰਦਾ ਮੈਨੂੰ, ਉਵੇਂ ਹੀ ਘਰੇ ਖੱਪਦੀ ਆਂ ਤੇ ਬਾਹਰ ਵੀ ਖੱਪਦੀ ਆਂ। ਹੁਣ ਮੰਮੀ ਤੂੰ ਆਪਦੀ ਹਿੰਡ ਛੱਡ ਦੇ, ਤੇਰੇ ਤੋਂ ਨਾ ਕੰਮ ਹੋਣਾ ਨਾ ਵਾਸਤਾ।
ਸਮੇਂ ਦੇ ਨਾਲ ਨਾਲ ਆਪਾਂ ਵੀ ਸਾਰੇ ਬਦਲ ਚੁੱਕੇ ਹਾਂ, ਕਿਉਂਕਿ ਖਰਚੇ ਸਾਡੇ ਇੰਨੇ ਜ਼ਿਆਦਾ ਵੱਧ ਗਏ ਕਿ ਜੀਓ ਜੀ ਨੂੰ ਕਮਾਉਣਾ ਪੈਂਦਾ। ਪਰ ਇਸ ਸਾਰੇ ਚੱਕਰ ਦੇ ਵਿੱਚ ਲੇਡੀਜ਼ ਸਭ ਤੋਂ ਵੱਧ ਪਿਸਦੀ ਆ, ਉਹ ਜਿਹੜੀ ਜੌਬ ਕਰਦੀ ਆ ਤੇ ਉਹਨੂੰ ਘਰੇ ਆ ਕੇ ਕੰਮ ਵੀ ਕਰਨਾ ਪੈਂਦਾ, ਕਿਉਂਕਿ ਉਹਦੇ ਹਸਬੈਂਡ, ਫੈਮਿਲੀ ਜਾਂ ਸੱਸ ਕੋਈ ਉਹਦੇ ਨਾਲ ਕੋਆਪਰੇਟ ਹੀ ਨਹੀਂ ਕਰਦਾ ਹੈਗਾ।
ਭਾਵੇਂ ਮੇਰੀ ਮਾਂ ਵਾਂਗੂ ਕਈ ਸੱਸਾਂ ਕਹਿ ਦਿੰਦੀਆਂ ਨੇ ਵੀ ਅਸੀਂ ਕੋਆਪਰੇਟ ਕਰਾਂਗੇ, ਪਰ ਉਹਨਾਂ ਦਾ ਇਹ ਚਾਅ ਚਾਰ ਕੁ ਦਿਨ ਦੇ ਵਿੱਚ ਹੀ ਲਹਿ ਜਾਂਦਾ ਆ।
ਤੇ ਉਦੋਂ ਬਾਅਦ ਫਿਰ ਤਾਨੇ ਮਿਹਣੇ ਆਏ ਗਏ ਤੇ ਬਸ ਇਹ ਗੱਲ ਗੱਲ ਤੇ ਉਹਨੂੰ ਭੰਡਦੀਆਂ, ਮੇਰੀ ਨੂੰਹ ਤਾਂ ਬਸ ਚਲੀ ਜਾਂਦੀ ਆ ਕੰਮ ਨੂੰ, ਹੱਥ ਨਹੀਂ ਲਾਉਂਦੀ, ਡੱਕਾ ਤੋੜ ਕੇ ਦੂਹਰਾ ਨਹੀਂ ਕਰਦੀ। ਤੇ ਪਰ ਖੁਸ਼ ਹੁੰਦੀਆਂ ਸਿਰਫ ਇੱਕ ਦਿਨ, ਜਦੋਂ ਉਹਦੀ ਨੂੰਹ ਲਿਆ ਕੇ ਤਨਖਾਹ ਆਈ ਆਪਦੀ ਸੱਸ ਦੇ ਕੋਲੋਂ ਘੁੰਮਦੀ ਆ, ਲੈ ਵੀ ਇੰਨੇ ਪੈਸੇ ਤਨਖਾਹ ਮਿਲ ਗਈ, ਬਸ ਉਦੋਂ ਹੀ ਸਿਰਫ ਸੱਸਾਂ ਖੁਸ਼ ਹੁੰਦੀਆਂ ਨੇ। ਬਾਕੀ 29 ਦਿਨ ਤਾਂ ਮੱਥੇ 'ਚ ਆ ਦੇਖ ਲਓ, ਮੇਰੀ ਬੇਬੇ ਵਾਂਗੂ ਮੱਥੇ 'ਚ ਤਿਉੜੀਆਂ ਹੀ ਪਈਆਂ ਰਹਿੰਦੀਆਂ। ਜੇਕਰ ਆਪਾਂ ਨੂੰਹ ਤੋਂ ਜੌਬ ਕਰਵਾਉਣੀ ਆ ਨਾ, ਤਾਂ ਉਹਦੇ ਨਾਲ ਕੋਆਪਰੇਟ ਕਰਨ ਦਾ ਵੀ ਸਾਰੀ ਫੈਮਿਲੀ ਦਾ ਹੱਕ ਬਣਦਾ।
ਮੇਰੇ ਵਰਗੀਆਂ ਕਈ ਹੋਣਗੀਆਂ ਜਿਹੜੀਆਂ ਪੜ੍ਹ ਲਿਖ ਕੇ ਘਰੇ ਬੈਠੀਆਂ, ਕਿਉਂਕਿ ਉਹ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵਿੱਚ ਜਕੜੀਆਂ ਹੋਈਆਂ ਨੇ। ਉਹਨਾਂ ਦਾ ਦਿਲ ਤਾਂ ਬਹੁਤ ਕਰਦਾ ਵੀ ਅਸੀਂ ਵੀ ਜੌਬ ਕਰੀਏ, ਪਰ ਘਰ ਦੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਕਿੱਥੇ ਛੱਡਦੀਆਂ ਨੇ।